ਮੇਰੀ ਪਹਿਲਾਂ ਧੌਣ ਜ਼ਿਆਦਾ ਪੇਨ ਕਰ ਰਹੀ ਸੀ ਤੇ ਆ ਕੇ ਸਬਜ਼ੀ ਬਣਾ ਰਹੀ ਹਾਂ। ਸ਼ਿਮਲਾ ਮਿਰਚ ਪਾਉਂਗੀ, ਗੋਭੀ, ਪੱਤ ਗੋਭੀ, ਆਲੂ, ਇਹ ਸਾਰਿਆਂ ਦੀ ਸਬਜ਼ੀਆਂ ਵਧੀਆ ਇੰਪੋਰਟੈਂਟ ਕਿਹੜੀ ਸਬਜ਼ੀ ਹੁੰਦੀ ਹੈ, ਮਿਕਸ ਵੈਜ ਬਣਾਉਣਾ। ਤੇਲ ਹੈ ਨਹੀਂ ਸੀ, ਤੇਲ ਮੰਗਾਇਆ ਪਹਿਲਾਂ, ਸਰਸੋਂ ਕਾ ਤੇਲ। ਇਹ ਜਿਹੜਾ ਸਰਸੋਂ ਕਾ ਤੇਲ ਹੈਗਾ, ਇਹਦੇ ਵਿੱਚ ਵਧੀਆ ਕਰਾਰਾਪਣ ਹੁੰਦਾ, ਕਰਾਰੀ ਸਬਜ਼ੀ ਬਣਦੀ ਇਹਦੇ ਨਾਲ, ਬਹੁਤ ਵਧੀਆ ਬਣਦੀ। ਆ ਦੇਖੋ, ਹੁਣ ਆਪਾਂ ਮੰਨ ਲਓ ਇਹ ਤਿੰਨੇ ਚਾਰੇ ਸਬਜ਼ੀਆਂ ਪਾ ਕੇ ਤੇ ਗੋਭੀ ਵਗੈਰਾ ਜੋ ਵੀ ਹੈ, ਤੇ ਸਾਰਾ ਪਾ ਕੇ ਫਿਰ ਬਣਾਉਣੀ ਹੈ ਸਬਜ਼ੀ। ਹੁਣ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ ਸਬਜ਼ੀ ਬਣਾਉਣ ਦੀ। ਇੱਧਰ ਆਪਾਂ ਮਸਾਲਾ ਰੈਡੀ ਕਰਨਾ ਹੈਗਾ। ਟਮਾਟਰ, ਪਿਆਜ਼, ਹਰੀ ਮਿਰਚ ਸਾਰਾ ਕੁਛ ਪਾ ਲਿਆ। ਇੱਧਰ ਕੜਾਹੀ ਧਰ ਲਈ, ਇਹ ਪਾਣੀ ਸੁੱਕ ਗਿਆ, ਇਹਦੇ ਵਿੱਚ ਤੇਲ ਪਾ ਕੇ ਤੇ ਆ ਸਾਰੀਆਂ ਸਬਜ਼ੀਆਂ ਨੂੰ ਉਹ ਕਰਾਂਗੇ। ਜਿੰਨੀਆਂ ਸਬਜ਼ੀਆਂ ਪਈਆਂ ਹੈਗੀਆਂ, ਸਾਰਿਆਂ ਨੂੰ ਬਣਾਵਾਂਗੇ ਮਿਕਸ ਵੈਜ। ਇਹਦੇ ਵਿੱਚ ਪਾਣੀ ਜਮਾਂ ਸੁੱਕ ਗਿਆ, ਉਦੋਂ ਤੇਲ ਪਾਵਾਂਗੇ। ਬੋਤਲ 'ਚ ਵੀ ਥੋੜ੍ਹਾ ਜਿਹਾ ਤੇਲ ਪਿਆ ਹੈਗਾ, ਥੋੜ੍ਹਾ ਜਿਹਾ ਪਾ ਦਾਂਗੇ, ਨਵਾਂ ਲਿਆ ਕੇ ਆਂਦਾ ਸੀ। ਕਿਉਂਕਿ ਕਈ ਤਾਂ ਜਿਹੜੇ ਹੈਗੇ ਆ ਉਹ ਇਹ ਜਿਹੜੀਆਂ ਮਿਕਸ ਸਬਜ਼ੀਆਂ ਹੁੰਦੀਆਂ, ਇਹਨੂੰ ਬੋਇਲ ਕਰ ਲੈਂਦੇ ਹੈਗੇ ਆ, ਪਰ ਮੈਂ ਇਸ ਹਿਸਾਬ ਨਾਲ ਬਣਾ ਕੇ ਵੇਖਦੀ ਹਾਂ। ਸੁੱਕੀ ਸਬਜ਼ੀ ਟੇਸਟੀ ਬਣਦੀ ਹੈ। ਤੇ ਫਰਾਈ ਕਰਾਂਗੇ ਤੇ ਥੋੜ੍ਹੇ ਜਿਹੇ ਨਾ ਇਹ ਵਧੀਆ ਲੱਗਦਾ ਹੈ। ਪਾਣੀ ਜਮਾਂ ਸੁੱਕ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਸੁੱਕ ਗਿਆ।
ਆਇਲ ਪਾ ਤਾ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਆਇਲ ਪਾ, ਜਿੰਨੇ ਇਹਦੇ ਵਿੱਚ ਇਹਨੇ ਇੰਨੇ ਦੇ ਵਿੱਚ ਹੀ ਕਿਰਾਂ ਫਰਾਈ ਕਰ ਲਈ। ਵੇਖੀ ਜਾਓ ਜਦੋਂ ਸਬਜ਼ੀ ਜ਼ਿਆਦੇ ਹੈ, ਸਬਜ਼ੀ ਨੂੰ ਤਲਣਾ ਵੀ ਹੁੰਦਾ। ਇਹ ਆਪਾਂ ਬੋਤਲ ਖਾਲੀ ਹੋ ਗਈ, ਬਾਹਰ ਰੱਖਿਆ ਨਹੀਂ। ਕੱਪੜੇ ਵੀ ਹਜੇ ਅੰਦਰ ਰੱਖਣ ਵਾਲੇ ਹੈਗੇ ਸੀ, ਪਏ ਆ ਕੱਪੜੇ। ਬਾਹਰ ਦੇਖੀਏ, ਸਾਰੀ ਗਲੀ ਖਾਲੀ ਪਈ ਹੈ, ਸੁੰਨ ਸਰਾਂ, ਲਾਈਟਾਂ ਜਗੀ ਜਾਂਦੀ ਆ। ਰੈਂਸੂ ਕੀ ਕਰਦੀ? ਰੈਂਸੂ ਨਹਾ ਕੇ ਹਟੀ ਹੈ ਹੁਣ। ਰੈਂਸੂ, ਕੱਪੜੇ ਪਾ ਲਓ। ਉਵੇਂ ਹੀ ਬੈਠੀ ਹੈ ਸ਼ਾਲ ਦੇ ਵਿੱਚ। ਕੱਪੜੇ ਪਾ ਲਓ ਪੁੱਤ, ਪਾ ਲਓ। ਮੈਂ ਤੁਹਾਨੂੰ ਫੜਾ ਗਈ ਮੈਂ, ਪਾ ਲਓ। ਜਿੱਦੀ ਬਹੁਤ ਆ, ਪਾਉਂਦੀ ਨਹੀਂ ਹੈਗੀ। ਹੁਣ ਮੈਂ ਗ੍ਰਾਈਂਡ ਕਰਦੀ ਆ ਤੇ ਇੰਨੇ ਨੂੰ ਇਹ ਥੋੜਾ ਜਿਹਾ ਹੋ ਜੇ ਤੇਲ ਜਿਹੜਾ ਜਿਵੇਂ ਚਿੱਟਾ ਜਿਹਾ ਬਣ ਗਿਆ, ਫਿਰ ਨਾ ਸਮੈਲ ਨਹੀਂ ਆਉਂਦੀ ਹੈਗੀ, ਬਹੁਤ ਵਧੀਆ ਉਹ ਹੁੰਦਾ। ਜਦੋਂ ਘਿਓ ਵਾਂਗੂ ਬਣ ਗਿਆ, ਉਦੋਂ ਵਿੱਚ ਪਾਵਾਂ, ਫਰਾਈ ਕਰਾਂਗੇ। ਮਸਾਲਾ ਤਿਆਰ ਆ। ਇੱਧਰ ਹੁਣ ਸਬਜ਼ੀ ਬਣ ਰਹੀ ਹੈ। ਆਟਾ ਗੁੰਨਣਾ, ਫਿਰ ਆਟਾ ਗੁੰਨ ਕੇ ਰੋਟੀ ਬਣਾਉਣੀ ਆ। ਸਬਜ਼ੀ ਬਣਨ ਦੇ ਵਿੱਚ ਕਾਫੀ ਟਾਈਮ ਲੱਗੇਗਾ। ਫਰਾਈ ਹੋਊਗਾ, ਫਿਰ ਮਸਾਲਾ ਭੁੱਜੂਗਾ, ਫਿਰ ਇਹ ਸਬਜ਼ੀ ਬਣੂਗੀ। ਇਸ ਲਈ ਜਿਹਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ, ਪਲੀਜ਼ ਉਹ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਫਿਰ ਵੱਧ ਤੋਂ ਵੱਧ ਵੀਡੀਓ ਬਣਾਵਾਂਗੇ। ਹਾਂਜੀ, ਸਬਜ਼ੀ ਆਪਣੀ ਤਿਆਰ ਆ ਬਣ ਕੇ। ਆਹ ਦੇਖੋ, ਬਹੁਤ ਵਧੀਆ ਬਣ ਗਈ ਸੁੱਕੀ ਸੁੱਕੀ ਸਬਜ਼ੀ। ਦੇਖੋ, ਆਹ ਦੇਖ ਲਾ, ਘਿਓ ਛੱਡ ਗਿਆ, ਤੇਲ ਛੱਡ ਗਿਆ। ਆਹ ਦੇਖ ਲਓ, ਕਾਫੀ ਵਧੀਆ। ਦੇਖੋ, ਥੋੜਾ ਜਿਹਾ ਇਹ ਭਾਫ ਲੱਗ ਗਈ ਤੇ ਬਹੁਤ ਵਧੀਆ ਸਬਜ਼ੀ ਬਣੀ, ਸੁੱਕੀ ਸੁੱਕੀ ਬਣ ਗਈ। ਸਾਰੀ ਰੈਡੀ ਹੈ ਸਬਜ਼ੀ। ਦੇਖੋ, ਪੂਰੀ ਵਧੀਆ ਸਾਰੀ ਸਬਜ਼ੀ ਵਧੀਆ ਬਣ ਗਈ, ਸੁੱਕੀ ਸੁੱਕੀ। ਇੱਧਰ ਆਪਾਂ ਦੁੱਧ ਗਰਮ ਕਰ ਲਿਆ, ਠੀਕ ਹੈ। ਇੱਧਰ ਆਟਾ ਗੁੰਨਿਆ ਪਿਆ ਹੈਗਾ। ਹੁਣ ਆਪਾਂ ਆਟੇ ਨੂੰ ਇੱਕ ਵਾਰ, ਇੱਕ ਦੋ ਵਾਰੀ ਹੋਰ ਮੁੱਕੀ ਦੇ ਕੇ ਆਪਾਂ ਰੈਡੀ ਕਰ ਲਾਂਗੇ। ਬਸ ਹੁਣ ਮੈਂ ਰੋਟੀ ਬਣਾਉਣੀ ਹੈ। ਇੱਧਰ ਦੇਖਦੇ ਕੀ ਕਰਦੇ।
ਗਏ ਸਰ, ਗਏ ਹੈ? ਕਿਵੇਂ? ਮੇਰੇ ਸੁੰਨ ਸਰਾਂ ਹੋਈ ਪਈ ਹੈ, ਹਨਾ?
ਹੂੰ।
ਸੁੰਨ ਸਰਾਂ ਹੋਈ ਪਈ ਹੈ ਗਲੀ ਦੇ ਵਿੱਚ, ਇੱਕ ਹੀ ਗੱਡੀ ਖੜੀ ਹੈ। ਸਾਰਿਆਂ ਦੇ ਵੇਖ ਲੋਕ ਲੱਗੇ ਪਏ।